ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਪ੍ਰੀਤ ਕੌਰ ਹੈ। ਮੈਂ ਅਨੰਦਪੁਰ ਸਾਹਿਬ ਤੋਂ ਬਿਲੋਂਗ ਕਰਦੀ ਹਾਂ। ਮੈਂ 2023 ਦੀ ਭਰਤੀ ਵਿੱਚ ਐਜ਼ ਏ ਕਾਂਸਟੇਬਲ ਭਰਤੀ ਹੋਈ ਹਾਂ। ਇਸ ਐਗਜ਼ਾਮ ਦੀ ਮੇਰੀ ਅੱਛੀ ਤਿਆਰੀ ਸੀ ਤੇ ਮੇਰਾ ਆ ਐਗਜ਼ਾਮ ਕਲੀਅਰ ਹੋ ਗਿਆ, ਜਿਸ ਕਰਕੇ ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇਸ ਵੱਖ-ਵੱਖ ਵਿਭਾਗਾਂ ਵਿੱਚ ਆਏ ਸਾਲ ਨਵੀਆਂ-ਨਵੀਆਂ ਵੈਕੰਸੀਆਂ ਕੱਢ ਰਹੇ ਨੇ, ਜਿਸ ਕਰਕੇ ਮੈਨੂੰ ਵੀ ਅੱਜ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਹੈ। ਮੈਂ ਇੱਕ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ ਤੇ ਮੇਰੇ ਫਾਦਰ ਸਾਹਿਬ ਨਹੀਂ ਹੈ। ਅੱਜ ਮੈਂ ਜਦੋਂ ਆਪਣੇ ਪੈਰਾਂ ਤੋਂ ਸਟੈਂਡ ਹੋ ਗਈ ਹਾਂ ਤੇ ਮੇਰੀ ਫੈਮਿਲੀ ਵੀ ਬਹੁਤ ਖੁਸ਼ ਹੈ ਤੇ ਸਪੈਸ਼ਲੀ ਮੇਰੀ ਮਦਰ ਨੂੰ ਬਹੁਤ ਹੀ ਪ੍ਰਾਊਡ ਹੈ ਮੇਰੇ ਤੇ। ਇਹ ਜੋ ਮੇਰਾ ਸੁਪਨਾ ਹੈ ਸਰਕਾਰੀ ਨੌਕਰੀ ਦਾ, ਇਹ ਸਿਰਫ ਔਰ ਸਿਰਫ ਸ਼੍ਰੀ ਭਗਵੰਤ ਮਾਨ ਸਾਹਿਬ ਜੀ ਦੀ ਹੀ ਬਦੌਲਤ ਹੋਈ ਹੈ। ਇਸ ਕਰਕੇ ਮੈਂ ਸੀਐਮ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ।
ਸਤਿ ਸ੍ਰੀ ਅਕਾਲ, ਮੇਰਾ ਨਾਮ ਹਰਜਿੰਦਰ ਸਿੰਘ ਹੈ। ਮੈਂ 2023 ਐਜ਼ ਅ ਕਾਂਸਟੇਬਲ ਭਰਤੀ ਹੋਇਆ। ਮੈਂ ਮਾਨ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਲਾਨਾ ਭਰਤੀ ਕੱਢ ਕੇ ਸਾਡੀ ਮਿਹਨਤ ਨੂੰ ਬੂਰ ਪਾਇਆ ਹੈ। ਇੱਥੇ ਪਟਿਆਲਾ ਜ਼ਿਲ੍ਹਾ ਵਿਖੇ ਪੁਲਿਸ ਲਾਈਨ ਵਿੱਚ ਟ੍ਰੇਨਿੰਗ ਕਰਦਾ ਹਾਂ। ਮੈਨੂੰ 1 ਸਾਲ ਦੇ ਅੰਦਰ ਜਿਵੇਂ ਹੀ ਮੈਨੂੰ ਪਤਾ ਲੱਗਿਆ ਕਿ ਫਾਰਮ ਨਿਕਲਿਆ ਪੰਜਾਬ ਪੁਲਿਸ ਦੇ, ਮੈਂ ਫਾਰਮ ਭਰੇ ਤੇ ਸਾਲ ਦੇ ਅੰਦਰ ਅੰਦਰ ਸਾਡੇ ਫਿਜ਼ੀਕਲ ਤੇ ਪੇਪਰ ਐਗਜ਼ਾਮ ਜੋ ਕਿ ਨਿਰਪੱਖ ਹੋਏ ਆ, ਸਾਰਾ 1 ਸਾਲ ਦੇ ਅੰਦਰ ਸਾਨੂੰ ਜੁਆਇਨਿੰਗ ਲੈਟਰ ਦੇ ਕੇ ਇੱਥੇ ਪੁਲਿਸ ਲਾਈਨ 'ਚ ਟ੍ਰੇਨਿੰਗ ਤੇ ਭੇਜ ਦਿੱਤਾ ਗਿਆ। ਮੇਰੇ ਮੰਮਾ ਡੈਡੀ ਦਾ ਸੁਪਨਾ ਸੀ ਕਿ ਮੈਂ ਪੰਜਾਬ ਪੁਲਿਸ 'ਚ ਹੋਵਾਂ ਤੇ ਮੇਰਾ ਵੀ ਸੁਪਨਾ ਸੀ। ਮੈਂ ਅੱਜ ਦੇ ਨੌਜਵਾਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਬਾਹਰ ਜਾਣ ਦਾ ਕੋਈ ਫਾਇਦਾ ਨਹੀਂ। ਜੇਕਰ ਤੁਸੀਂ ਇੱਥੇ ਮਿਹਨਤ ਕਰੋਗੇ, ਇੱਥੇ ਮਿਹਨਤ ਨੂੰ ਬੂਰ ਲੱਗੇਗਾ ਤੇ ਕੋਈ ਵੀ ਪਰਚੀ, ਕੋਈ ਵੀ ਖਰਚਾ ਸਾਡਾ ਕੁਝ ਨਹੀਂ ਹੋਇਆ, ਅਸੀਂ ਬਿਨਾਂ ਕਿਸੇ ਪੈਸੇ ਤੋਂ ਲੱਗੇ ਹਾਂ ਸਾਰੇ। ਇੱਥੇ ਸਾਡੀ ਟ੍ਰੇਨਿੰਗ ਪਟਿਆਲਾ ਪੁਲਿਸ ਲਾਈਨ ਵਿੱਚ ਚੱਲਦੀ ਪਈ ਹੈ, ਜੋ ਕਿ ਸਾਡੇ ਸੀਡੀਆਈ ਸਾਹਿਬ ਲਾ ਰੱਖੇ ਨੇ, ਜੋ ਕਿ ਬਹੁਤ ਜ਼ਿਆਦਾ ਸਾਨੂੰ ਹੈਲਪ ਕਰਦੇ ਆ, ਸਾਡੀ ਸੁਣਦੇ ਆ ਤੇ ਬਹੁਤ ਜ਼ਿਆਦਾ ਵਧੀਆ ਮੈਨੇਜਮੈਂਟ ਹੈ ਇੱਥੇ। ਸਾਨੂੰ ਪ੍ਰੋਪਰ ਮੈਸ ਖਾਣਾ ਦਿੱਤਾ ਜਾਂਦਾ ਹੈ ਤੇ ਪ੍ਰੋਪਰ ਖਾਣੇ ਪੀਣੇ ਦਾ ਸਾਰਾ ਸਾਡਾ ਵਾਟਰ ਕੂਲਰ ਲਾਇਆ ਹੋਇਆ ਤੇ ਨਹਾਉਣ ਦਾ ਵੀ ਵਾਸ਼ਰੂਮ ਵਗੈਰਾ ਸਾਰੇ ਸਾਫ਼ ਸੁਥਰੇ ਨੇ ਇੱਥੇ। ਮੈਂ ਸੀਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਰੋਜ਼ਗਾਰ ਦਿੱਤਾ ਤੇ ਪੰਜਾਬ ਦੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ।